ਸਾਰੇ ਡਿਪਾਰਟਮੈਂਟ ਵੱਲੋਂ ਇਹ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਇਹ ਧੀਆਂ ਨੂੰ ਸਮਰਪਿਤ ਹੈ।
ਇਹ ਜਿਹੜੇ ਪੰਜਾਬ ਗਵਰਨਮੈਂਟ ਨੇ ਇਹ ਉਪਰਾਲਾ ਕੀਤਾ ਹੈ ਧੀਆਂ ਦੀ ਲੋਹੜੀ, ਇਹ ਅੱਗੇ ਦੇਖੋ ਆਪਾਂ ਸੁਣਦੇ ਅਹ, ਦੇਖਦੇ ਆਏ ਆ ਕਿ ਵੀ ਮੁੰਡਿਆਂ ਦੀ ਹੀ ਲੋਹੜੀ ਸੈਲੀਬ੍ਰੇਟ ਕੀਤੀ ਜਾਂਦੀ ਸੀਗੀ, ਪਰ ਹੁਣ ਅੱਜ ਤੁਸੀਂ ਇਹ ਆਪਾਂ ਇੱਕ ਇਕੱਠੇ ਹੋ ਕੇ ਇੱਥੇ ਗਵਰਨਮੈਂਟ ਦਾ ਉਪਰਾਲਾ ਕੀਤਾ ਧੀਆਂ ਦੀ ਲੋਹੜੀ, ਕਿ ਧੀਆਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਮਿਲੇ,
ਸੋ ਸਾਡਾ ਇੱਕ ਸੁਪਨਾ ਸੀ ਕਿ ਇਹਨਾਂ ਇੰਸਟੀਚਿਊਟਸ ਦੇ ਵਿੱਚ, ਕਿਉਂਕਿ ਇਹ ਧੀਆਂ ਦਾ ਕਾਲਜ ਹੈ, ਕੁੜੀਆਂ ਦਾ ਕਾਲਜ ਹੈ, ਤਾਂ ਉਰੇ ਪ੍ਰੋਗਰਾਮ ਹੋਣਾ ਚਾਹੀਦਾ। ਜਿਹੜੀ ਧੀ ਹੈ, ਧੀ ਬਿਨਾਂ ਇਹ ਸਮਾਜ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ।
ਕਿਉਂਕਿ ਧੀਆਂ ਅੱਜ ਕਿਤੇ ਨਾ ਕਿਤੇ ਮੁੰਡਿਆਂ ਨਾਲੋਂ ਬਹੁਤ ਉੱਪਰ ਅਰਸ਼ ਤੱਕ ਬੈਠੀਆਂ ਹਨ, ਚਾਂਦ ਤੱਕ ਪਹੁੰਚੀਆਂ ਹੋਈਆਂ ਹਨ। ਤੇ ਇਸ ਕਰਕੇ ਇਹ ਜਿਹੜਾ ਉਪਰਾਲਾ ਗਵਰਨਮੈਂਟ ਦਾ, ਧੀਆਂ ਨੂੰ ਇੰਪੋਰਟੈਂਸ ਮਿਲੇ, ਜਿਹੜੀਆਂ ਕੁੱਖਾਂ ਵਿੱਚ ਅੱਗੇ ਧੀਆਂ ਨੂੰ ਮਾਰ ਦਿੱਤਾ ਜਾਂਦਾ ਸੀਗਾ, ਹੁਣ ਤੁਸੀਂ ਦੇਖੋ ਪੁਰਾਣੀ ਪਰਸੈਂਟੇਜ ਨਾਲੋਂ ਹੁਣ ਬਹੁਤ ਸੁਧਾਰ ਹੋ ਗਿਆ ਹੈ। ਇਹੋ ਜਿਹੇ ਉਪਰਾਲੇ ਜਦ ਸਰਕਾਰ ਵੱਲੋਂ ਕੀਤੇ ਜਾਣਗੇ, ਜਦ ਉਹ ਫਰੂਟਫੁਲ ਰਹਿਣਗੇ।
ਸੋ ਧੀ ਹਰ ਸ਼ੋਬੇ ਦੇ ਵਿੱਚ ਅੱਜ ਮੁੰਡਿਆਂ ਤੋਂ ਉੱਤੇ ਹੈ। ਸੋ ਫੀਮੇਲ ਫੋਰਟੀਸਾਈਡ ਨੂੰ ਅਸੀਂ ਇਸ ਪਵਿੱਤਰ ਧਰਤੀ ਤੋਂ, ਪੰਜਾਬ ਦੀ ਤੋਂ ਸਦਾ ਲਈ ਖਤਮ ਕਰਨਾ।
ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਦੇ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਨਵ ਜੰਮੀਆਂ ਬੱਚਿਆਂ ਨੂੰ ਸਮਾਜ ਵਿੱਚ ਸਮਾਨਤਾ ਦਾ ਅਧਿਕਾਰ ਦਿਵਾਉਣ ਅਤੇ ਸੂਬੇ ਦੇ ਲਿੰਗ ਅਨੁਪਾਤ 'ਚ ਹੋਰ ਸੁਧਾਰ ਲਿਆਉਣ ਲਈ ਧੀਆਂ ਦੀ ਲੋਹੜੀ ਮਨਾਉਣਾ ਸਮੇਂ ਦੀ ਅਹਿਮ ਲੋੜ ਹੈ। ਧੀਆਂ ਇਸ ਦੇਸ਼ ਦੀ ਧਰੋਹਰ ਨੇ। ਜੇਕਰ ਦੇਸ਼ ਨੇ ਕਿਸੇ ਵੀ ਤਰ੍ਹਾਂ ਦੀ ਤਰੱਕੀ ਕਰਨੀ ਹੈ ਤਾਂ ਉਹ ਧੀਆਂ ਤੋਂ ਬਗੈਰ ਨਹੀਂ ਹੋ ਸਕਦੀ। ਉਨ੍ਹਾਂ ਕਿਹਾ ਕਿ ਅੱਜ ਦਾ ਸਮਾਗਮ ਧੀਆਂ ਨੂੰ ਸਮਰਪਿਤ ਹੈ। ਕੋਈ ਅਜਿਹਾ ਖੇਤਰ ਨਹੀਂ ਜਿੱਥੇ ਧੀਆਂ ਦਾ ਯੋਗਦਾਨ ਨਾ ਹੋਵੇ। ਅੱਜ ਦੀਆਂ ਧੀਆਂ ਮਾਹਰ ਡਾਕਟਰ, ਪਾਇਲਟ, ਸਾਇੰਸਦਾਨ ਅਤੇ ਪ੍ਰੋਫੈਸਰ ਨੇ। ਸਮਾਜ ਦੀਆਂ ਧੀਆਂ ਦਾ ਸਤਿਕਾਰ ਸਭ ਤੋਂ ਪਹਿਲੇ ਨੰਬਰ ਤੇ ਹੈ। ਗੁਰੂ ਸਾਹਿਬ ਨੇ ਵੀ ਆਖਿਆ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਨ। ਜਿਸ ਦੀ ਕੁੱਖ ਤੋਂ ਇਸ ਸ੍ਰਿਸ਼ਟੀ ਦੀ ਉਤਪਤੀ ਹੋਈ, ਉਸ ਨੂੰ ਮੰਦਾ ਕਿਵੇਂ ਕਹਿ ਸਕਦੇ ਹਾਂ? ਅਸੀਂ ਦਿਲੋਂ ਚਾਹੁੰਦੇ ਹਾਂ ਕਿ ਧੀਆਂ ਨੂੰ ਹਰ ਖੇਤਰ 'ਚ ਅੱਗੇ ਰੱਖਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਬਹੁਤ ਖੇਤਰਾਂ ਵਿੱਚ ਧੀਆਂ ਅੱਜ ਮੁੰਡਿਆਂ ਤੋਂ ਅੱਗੇ ਲੰਘ ਚੁੱਕੀਆਂ ਨੇ। ਤਰੁਣਪ੍ਰੀਤ ਸੌਂਦ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਧੀਆਂ ਦੇ ਸਤਿਕਾਰ ਅਤੇ ਨਾਰੀ ਸ਼ਕਤੀਕਰਨ ਤਹਿਤ ਅਨੇਕਾਂ ਪਹਿਲ ਕਦਮੀਆਂ ਕਰ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲਿੰਗ ਅਨੁਪਾਤ ਸੁਧਾਰ ਲਿਆਉਣ ਲਈ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਇਸ ਗੱਲ ਉੱਤੇ ਖੁਸ਼ੀ ਤੇ ਤਸੱਲੀ ਪ੍ਰਗਟਾਈ ਹੈ ਕਿ ਮੌਜੂਦਾ ਸਮੇਂ ਬਹੁਤ ਸਾਰੀਆਂ ਲੜਕੀਆਂ ਸਰਕਾਰੀ ਨੌਕਰੀਆਂ ਤੇ ਹੋਰ ਉੱਚ ਅਹੁਦਿਆਂ ਤੇ ਬਿਰਾਜਮਾਨ ਨੇ। ਉੱਥੇ ਹੀ ਦੂਜੇ ਪਾਸੇ ਕਾਲਜ ਦੀ ਸਕੱਤਰ ਕਵਿਤਾ ਗੁਪਤਾ ਵੱਲੋਂ ਇਸ ਸਮਾਗਮ ਲਈ ਪੰਜਾਬ ਸਰਕਾਰ ਤੇ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਦਾ ਦਿਲੋਂ ਧੰਨਵਾਦ ਕੀਤਾ ਗਿਆ। ਕਵਿਤਾ ਗੁਪਤਾ ਨੇ ਕਿਹਾ ਕਿ ਟੂਰਿਜ਼ਮ ਵਿਭਾਗ ਨੇ ਇਸ ਸਮਾਗਮ ਲਈ ਪੰਜਾਬ 'ਚ ਇੱਕ ਕਾਲਜ ਦੀ ਚੋਣ ਕਰਨੀ ਸੀ। ਉਹਨਾਂ ਲਈ ਬੜੇ ਮਾਣ ਦੀ ਗੱਲ ਹੈ ਕਿ ਮੰਤਰੀ ਸੌਂਦ ਵੱਲੋਂ ਖੰਨਾ ਤੋਂ ਉਹਨਾਂ ਦੇ ਕਾਲਜ ਨੂੰ ਚੁਣਿਆ ਗਿਆ।
ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਪਾਟਾ, ਸਾਲੂ ਕੋਟ ਬੈਠੇ, ਚਾਚਾ ਦੀ ਗੁੱਡੀ, ਜ਼ਿਮੀਂਦਾਰਾਂ ਲੁੱਟੀ, ਜ਼ਿਮੀਂਦਾਰ ਸਪਾਟੇ, ਗਿਣ ਗਿਣ ਭੋਲੇ ਆਏ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਮਾਰੀ ਇੱਟ। ਲੋਹੜੀ ਮੇਰੀ ਜਿਵੇਂ ਲੋਹੜੀ, ਭਾਵੇਂ ਰੋ ਭਾਵੇਂ ਪਿੱਟ। ਫੇਰ ਬੋਲ ਦੋ ਬੱਚੇ ਦੁਬਾਰਾ ਫਿਰ। ਸੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ।
ਮੰਤਰੀ ਸਾਹਿਬ, ਇੱਧਰ ਦੇਖਿਓ।
ਕੋਈ ਗੱਲ ਯਾਰ, ਮੈਨੂੰ ਨਹੀਂ ਸਮਝ ਆਉਂਦੀ।
ਤੁਸੀਂ ਦੇਖ ਰਹੇ ਹੋ ਕਿ ਇਸ ਕਾਲਜ ਦੇ ਵਿੱਚ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਲੋਹੜੀ ਦੇ ਇਸ ਪਾਵਨ ਤਿਉਹਾਰ ਦੇ
ਬਾਅਦ ਚ ਕਰ ਲਿਆ ਕਰੋ, ਵਿੱਚ ਆਵਾਜ਼ ਆਉਂਦੀ ਹੈ ਜੀ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀਓ ਲੈ ਗਿਆ ਕਾਲਜਾ ਰੁੱਖ ਕਰਕੇ, ਨੀਓ ਲੈ।
ਜਿਹੜਾ ਅੱਜ ਲੜਕੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਕੀ ਕਹੋਗੇ?
ਅੱਜ ਖੰਨਾ ਵਿਖੇ Punjab Tourism and Culture Department ਵੱਲੋਂ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਜਿਹੜਾ ਕਿ A S College for Women Khanna ਵਿਖੇ ਕੀਤਾ ਗਿਆ। ਇਹ ਇੰਸਟੀਚਿਊਟ ਨੇ ਜਿਹੜੇ ਸੌ ਸਾਲ ਤੋਂ ਵੱਧ ਪੁਰਾਣੇ ਇੰਸਟੀਚਿਊਟ ਨੇ ਮੈਨੇਜਮੈਂਟ ਦੇ। ਸੋ ਸਾਡਾ ਇੱਕ ਸੁਪਨਾ ਸੀ ਕਿ ਇਹਨਾਂ ਇੰਸਟੀਚਿਊਟਸ ਦੇ ਵਿੱਚ, ਕਿਉਂਕਿ ਇਹ ਧੀਆਂ ਦਾ ਕਾਲਜ ਹੈ, ਕੁੜੀਆਂ ਦਾ ਕਾਲਜ ਹੈ, ਤਾਂ ਉਰੇ ਪ੍ਰੋਗਰਾਮ ਹੋਣਾ ਚਾਹੀਦਾ। ਸੋ Punjab Tourism and Culture Department the sorry team ਨੇ, ਜਿਹਦੇ ਵਿੱਚ ਸਾਡੇ ਸੈਕਟਰੀ ਆਈਏਐਸ ਮਾਲਵਿੰਦਰ ਸਿੰਘ ਜੱਗੀ ਜੀ, ਡਾਇਰੈਕਟਰ ਆਈਏਐਸ ਮੈਡਮ ਅੰਮ੍ਰਿਤ ਕੌਰ ਜੀ ਤੇ ਨਾਲ ਜੁਆਇੰਟ ਡਾਇਰੈਕਟਰ ਸਾਡੇ ਦਮਪ੍ਰੀਤ ਵਾਲੀਆ ਜੀ, ਇਹਨਾਂ ਦੀ ਪੂਰੀ ਮ- ਸਾਰੇ ਡਿਪਾਰਟਮੈਂਟ ਵੱਲੋਂ ਇਹ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਇਹ ਧੀਆਂ ਨੂੰ ਸਮਰਪਿਤ ਹੈ। ਜਿਹੜੀ ਧੀ ਹੈ, ਧੀ ਬਿਨਾਂ ਇਹ ਸਮਾਜ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਸੋ ਹਰ ਸ਼ੋਬੇ ਦੇ ਵਿੱਚ, ਚਾਹੇ ਕੋਈ ਅੱਜ ਪਾਇਲਟ ਕਰੋ, ਪਾਇਲਟ ਦੇ ਵਿੱਚ ਧੀ ਹੈ। ਅੱਜ ਡਾਕਟਰ ਦੀ ਗੱਲ ਕਰੋ, ਡਾਕਟਰ ਧੀ ਹੈ। ਅੱਜ ਇੰਜੀਨੀਅਰ ਦੀ ਗੱਲ ਕਰੋ, ਇੰਜੀਨੀਅਰ ਧੀ ਹੈ। ਅੱਜ ਸਾਇੰਟਿਸਟ ਦੀ ਗੱਲ ਕਰੋ, ਸਾਇੰਟਿਸਟ ਧੀ ਹੈ। ਅੱਜ ਜੇਕਰ ਪ੍ਰੋਫੈਸਰ ਦੀ ਗੱਲ ਕਰੋ, ਅੱਜ ਪ੍ਰੋਫੈਸਰ ਧੀ ਹੈ। ਸੋ ਧੀ ਹਰ ਸ਼ੋਬੇ ਦੇ ਵਿੱਚ ਅੱਜ ਮੁੰਡਿਆਂ ਤੋਂ ਉੱਤੇ ਹੈ। ਸੋ ਫੀਮੇਲ ਫੋਰਟੀਸਾਈਡ ਨੂੰ ਅਸੀਂ ਇਸ ਪਵਿੱਤਰ ਧਰਤੀ ਤੋਂ, ਪੰਜਾਬ ਦੀ ਤੋਂ ਸਦਾ ਲਈ ਖਤਮ ਕਰਨਾ, ਉਹਨੂੰ ਜਾਗਰੂਕਤਾ ਰੱਖਦੇ ਹੋਏ ਉਸ ਚੀਜ਼ ਦੀ ਅਸੀਂ ਇਹ ਧੀਆਂ ਦੀ ਲੋਹੜੀ ਮਨਾਈ ਹੈ। ਔਰ ਧੀਆਂ ਹਰ ਪੱਖ ਤੋਂ ਮਾਪਿਆਂ ਦੇ ਲਈ ਸਭ ਤੋਂ ਵੱਧ, ਜਾਣੀ ਕਿ ਜੇ ਕੋਈ ਸੋਚਦੀਆਂ ਤਾਂ ਧੀਆਂ ਸੋਚਦੀਆਂ। ਸੋ ਸਤਿਕਾਰ ਹੈ ਧੀਆਂ ਦਾ।
ਸਟੇਜ ਤੋਂ ਵੀ ਕਿਹਾ ਜੀ, ਇਸ ਸਾਲ ਦੇ ਵਿੱਚ ਪੰਜਾਬ ਦੀ ਇੰਡਸਟਰੀ ਦੇ ਵਿੱਚ ਕਾਫੀ ਜਿਹੜੀ ਕ੍ਰਾਂਤੀ ਦੇਖਣ ਨੂੰ ਮਿਲੂਗੀ, ਕਿਸ ਤਰ੍ਹਾਂ ਦਾ ਜਿਹੜਾ ਨਿਵੇਸ਼?
ਅਸੀਂ O T S ਦੀਆਂ ਸਕੀਮਸ ਲੈ ਕੇ ਆ ਰਹੇ ਹਾਂ ਇੰਡਸਟਰੀ ਦੀਆਂ, ਜਿਹੜੀਆਂ ਬੋਰਡ ਚੋਂ ਸਾਡੇ ਕਲੀਅਰ ਹੋ ਚੁੱਕੀਆਂ ਨੇ ਤੇ ਹੁਣ ਉਹਦਾ ਕੈਬਨਿਟ ਨੋਟ ਤਿਆਰ ਹੋ ਰਿਹਾ। ਅਸੀਂ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਸ ਕੈਬਨਿਟ ਨੋਟ ਨੂੰ ਲੈ ਕੇ ਜਾਵਾਂਗੇ ਕੈਬਨਿਟ ਦੇ ਵਿੱਚੋਂ। ਉੱਥੋਂ ਪਾਸ ਹੋਣ ਤੋਂ ਬਾਅਦ ਅਸੀਂ ਬਹੁਤ ਵਧੀਆ O T S ਦੀਆਂ ਸਕੀਮਾਂ ਨੇ ਜਿਹੜੀਆਂ ਜਿਹੜੀਆਂ ਤੀਹ ਤੀਹ ਚਾਲੀ ਚਾਲੀ ਸਾਲ ਦੇ ਜਿਹੜੇ ਮਸਲੇ ਇੰਡਸਟਰੀ ਦੇ ਫਸੇ ਹੋਏ ਆ, ਉਹਨਾਂ ਨੂੰ ਕਲੀਅਰ ਕਰਨ ਜਾ ਰਹੇ।
ਮੰਤਰੀ ਜੀ, ਇੱਕ ਵੱਖਰਾ ਸਵਾਲ ਹੈ ਤੁਹਾਡੇ ਮਹਿਕਮੇ ਦੇ ਨਾਲ ਜੁੜਿਆ ਹੋਇਆ, ਜਿਹੜੀ ਐਫ ਸੀ ਆਈ ਵੱਲੋਂ ਨਾ ਜੀ ਕਣਕ ਦੀ ਜਿਹੜੀ ਸਪਲਾਈ ਆ, ਉਹ ਫਲੋਰ ਮਿਲ ਇੰਡਸਟਰੀ ਨੂੰ ਨਹੀਂ ਕੀਤੀ ਗਈ, ਪੰਜਾਬ ਦੀ ਜਿਹੜੀ ਫਲੋਰ ਮਿਲ
ਇਹਦੇ ਬਾਰੇ ਤੁਹਾਨੂੰ ਕੰਸਰਨਡ ਜਿਹੜੇ ਮਿਨਿਸਟਰ ਨੇ ਨਾ, ਉਹ ਦੱਸ ਸਕਦੇ ਨੇ, ਲਾਲ ਚੰਦ ਕਟਾਰੂਚੱਕ।
ਇੰਡਸਟਰੀ ਬੰਦ ਹੋ ਗਈ ਜੀ, ਫਲੋਰ ਮਿਲ ਇੰਡਸਟਰੀ ਦੀ।
ਨਹੀਂ, ਦੇਖੋ, ਗੱਲ ਇੱਦਾਂ ਹੈ, ਜੇ ਇੰਡਸਟਰੀਲਿਸਟ ਨੇ ਹਾਲੇ ਤੱਕ ਫਲੋਰ ਮਿਲ ਵਾਲਿਆਂ ਨੇ ਆ ਕੇ ਮੇਰੇ ਨਾਲ ਗੱਲ ਨਹੀਂ ਕੀਤੀ। ਜੇ ਮੇਰੇ ਨਾਲ ਗੱਲ ਕਰਨਗੇ ਫਲੋਰ ਮਿਲ ਵਾਲੇ ਤਾਂ ਮੈਂ ਜ਼ਰੂਰ ਇਸ ਮੁੱਦੇ ਨੂੰ ਚੱਕੂੰਗਾ, ਪਰ ਇਹ ਜਾਣੀ ਕਿ ਮੈਨੂੰ ਇੱਦਾਂ ਲੱਗਦਾ ਜਿਹੜਾ ਇਸ ਇਹ ਜਿਹੜਾ ਮਾਮਲਾ ਹੈ, ਉਹ ਮੇਰੇ ਪ੍ਰੋਰੋਗੇਟਿਵ ਦੀ ਬਜਾਏ ਜਿਹੜੇ ਕੰਸਰਨਡ ਮਿਨਿਸਟਰ ਆ ਉਹਨਾਂ ਨਾਲ ਕਰਨਾ ਗੱਲ। Thank you.
ਅੱਜ ਅਸੀਂ ਜੀ ਧੀਆਂ ਦੀ ਲੋਹੜੀ ਮਨਾਈ ਹੈ। ਪੰਜਾਬ ਗਵਰਨਮੈਂਟ ਵੱਲੋਂ ਜਿਹੜਾ ਹੈਗਾ Tourism and Cultural Affairs Department, ਜਿਨ੍ਹਾਂ ਦੇ ਮੰਤਰੀ ਸਾਡੇ ਆਪਣੇ ਹਲਕੇ ਦੇ ਹੈਗੇ ਆ ਐਮਐਲਏ ਮੰਤਰੀ, ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜੀ ਵੱਲੋਂ ਇਹ ਕਾਰਜਕ੍ਰਮ ਬੜੇ ਖੁਸ਼ਕਿਸਮਤੀ ਨਾਲ ਸਾਡੇ ਕਾਲਜ ਨੂੰ ਮਿਲਿਆ, ਕਿਉਂਕਿ ਇਹ ਪੰਜਾਬ ਵਿੱਚ, ਮੈਂ ਤੁਹਾਨੂੰ ਦੱਸਦਾ, ਇਹ ਕਿਸੇ ਵੀ ਕਾਲਜ ਨੂੰ ਇਹ ਮਤਲਬ ਜਿਹੜਾ ਹੈਗਾ ਇਹ ਕਾਲਜ ਉਹ ਦੇ ਸਕਦੇ ਸੀਗੇ, ਪਰ ਉਹਨਾਂ ਨੇ ਇਹ ਮਾਣ ਸਾਡੇ ਕਾਲਜ ਨੂੰ ਬਖਸ਼ਿਆ, ਇਸ ਕਾਲਜ ਫਾਰ ਵੂਮਨ ਨੂੰ। ਇਹ ਉਹਨਾਂ ਦੇ ਅਸੀਂ ਬਹੁਤ ਦਿਲੋਂ ਧੰਨਵਾਦ ਹੈ ਜੀ। ਇਹ ਪ੍ਰੋਗਰਾਮ ਉਹਨਾਂ ਦਾ ਦਿੱਤਾ ਗਿਆ ਤੇ ਡਿਪਾਰਟਮੈਂਟ ਵੱਲੋਂ ਤੇ ਏਐਸ ਮੈਨੇਜਮੈਂਟ ਵੱਲੋਂ, ਏਐਸ ਕਾਲਜ ਵੱਲੋਂ ਕੋਲੈਬੋਰੇਸ਼ਨ ਵਿੱਚ ਇੱਥੇ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਸੈਲੀਬ੍ਰੇਟ ਕੀਤਾ ਗਿਆ ਹੈ।
ਵੈਸੇ ਤਾਂ ਬਹੁਤ ਅਵੇਅਰਨੈਸ ਹੈ, ਪਰ ਹਾਲੇ ਵੀ ਕ- ਕਈ ਜਗ੍ਹਾ ਤੇ ਲੜਕਾ ਲੜਕੀ ਜਿਹੜਾ ਭੇਦਭਾਵ ਹੁੰਦਾ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਜਿਹੜੇ ਪੰਜਾਬ ਗਵਰਨਮੈਂਟ ਨੇ ਇਹ ਉਪਰਾਲਾ ਕੀਤਾ ਹੈ ਧੀਆਂ ਦੀ ਲੋਹੜੀ, ਇਹ ਅੱਗੇ ਦੇਖੋ ਆਪਾਂ ਸੁਣਦੇ ਦੇਖਦੇ ਆਏ ਆ ਕਿ ਵੀ ਮੁੰਡਿਆਂ ਦੀ ਹੀ ਲੋਹੜੀ ਸੈਲੀਬ੍ਰੇਟ ਕੀਤੀ ਜਾਂਦੀ ਸੀਗੀ, ਪਰ ਹੁਣ ਅੱਜ ਤੁਸੀਂ ਇਹ ਆਪਾਂ ਇੱਕ ਇਕੱਠੇ ਹੋ ਕੇ ਇੱਥੇ ਗਵਰਨਮੈਂਟ ਦਾ ਉਪਰਾਲਾ ਕੀਤਾ ਧੀਆਂ ਦੀ ਲੋਹੜੀ, ਕਿ ਧੀਆਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਮਿਲੇ, ਕਿਉਂਕਿ ਧੀਆਂ ਅੱਜ ਕਿਤੇ ਨਾ ਕਿਤੇ ਮੁੰਡਿਆਂ ਨਾਲੋਂ ਬਹੁਤ ਉੱਪਰ ਅਰਸ਼ ਤੱਕ ਬੈਠੀਆਂ ਹਨ, ਚਾਂਦ ਤੱਕ ਪਹੁੰਚੀਆਂ ਵੀਆਂ ਹਨ। ਤੇ ਇਸ ਕਰਕੇ ਇਹ ਜਿਹੜਾ ਉਪਰਾਲਾ ਗਵਰਨਮੈਂਟ ਦਾ ਧੀਆਂ ਨੂੰ ਇੰਪੋਰਟੈਂਸ ਮਿਲੇ, ਜਿਹੜੀਆਂ ਕੁੱਖਾਂ ਵਿੱਚ ਅੱਗੇ ਧੀਆਂ ਨੂੰ ਮਾਰ ਦਿੱਤਾ ਜਾਂਦਾ ਸੀਗਾ, ਹੁਣ ਤੁਸੀਂ ਦੇਖੋ ਪੁਰਾਣੀ ਪਰਸੈਂਟੇਜ ਨਾਲੋਂ ਹੁਣ ਬਹੁਤ ਸੁਧਾਰ ਹੋ ਗਿਆ ਹੈ। ਇਹੋ ਜਿਹੇ ਉਪਰਾਲੇ ਜਦ ਸਰਕਾਰ ਵੱਲੋਂ ਕੀਤੇ ਜਾਣਗੇ, ਜਦ ਜੀ ਉਹ ਫਰੂਟਫੁਲ ਰਹਿਣਗੇ। ਤੇ ਹੁਣ ਤੁਸੀਂ ਆਮ ਵੀ ਦੇਖੋ ਜਨਤਾ ਅਵੇਅਰ ਹੋ ਰਹੀ ਹੈ, ਉਹ ਵੀ ਆਪਣੇ ਨਿੱਜੀਕਰਨ ਤੇ ਵੀ ਧੀਆਂ ਦੀ ਲੋਹੜੀ ਮਨਾਉਂਦੀ ਹੈ। ਤੇ ਬਹੁਤ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ ਸੀ, ਉਹਨਾਂ ਦਾ ਤਹਿ ਦਿਲ ਤੋਂ ਆਪਣੇ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਐਡਾ ਫੰਕਸ਼ਨ ਜਿਹੜਾ ਪੰਜਾਬ ਲੈਵਲ ਤੇ ਹੋ ਸਕਦਾ ਸੀ, ਉਹ ਸਾਡੇ ਕਾਲਜ ਵਿੱਚ ਕੀਤਾ ਗਿਆ। ਧੰਨਵਾਦ ਜੀ।